ਕਈ ਦਿਨਾਂ ਤੋਂ ਆਪਣੀ ਇਸ ਫਿਲਮ ਬਾਰੇ ਚਰਚਾ ਹੋ ਰਹੀ ਹੈ ਸੋਸ਼ਲ ਮੀਡੀਆ ਤੇ ਵੀ ਹੋ ਰਹੀ ਹੈ ਪਰਿਵਾਰਾਂ ਚ ਵੀ ਕਿਉਂਕਿ ਅੱਜ ਸਾਡੀ ਬੇਵਸੀ ਹੈ ਇਸ ਗੱਲ ਨੂੰ ਲੈ ਕੇ ਕਿ ਉਹ ਸਰੀਰਕ ਰੂਪ ਸਾਡੇ ਨਾਲ ਨਹੀਂ ਖੜਾ ਅਜ ਕਲਾ ਉਹਦੀ ਅੱਜ ਵੀ ਆਸਮਾਨ ਤੇ ਹੈ ਤੇ ਮੇਲਾ ਉਦਾਂ ਹੀ ਉਹਦਾ ਭਰਿਆ ਹੋਇਆ ਹੈ ਹੈ ਔਰ ਲੱਗਦਾ ਹੀ ਨਹੀਂ ਕਿਹਨੇ ਚੁੱਪ ਵੀ ਕਰਨਾ ਹੈ ਉਨੇ ਇਦਾਂ ਹੀ ਗਾਉਂਦੇ ਰਹਿਣਾ ਇਦਾਂ ਹੀ ਬੋਲਦੇ ਰਹਿਣਾ ਇਦਾਂ ਹੀ ਉਹਦੀ ਫਿਲਮ ਨੇ ਆਉਣਾ ਔਰ ਆਪਾਂ ਸਾਰਿਆਂ ਨੇ ਬਹੁਤ ਪਿਆਰ ਦੇਣਾ ਇਹ ਵੀ ਸਾਨੂੰ ਯਕੀਨ ਹੈ ਸੋ ਬਹੁਤਾ ਕੁਝ ਕਹਿਣ ਨੂੰ ਨਹੀਂ ਹੈ ਅੱਜ ਬਸ ਮੇਨ ਗੱਲ ਇਹ ਇੱਥੇ ਆਉਂਦਾ ਮਮੀ ਹੋਰਾਂ ਨੂੰ ਅਮਾਨਤ ਹੋਰਾਂ ਨੂੰ ਤੇ ਸਾਰੇ ਮੇਰੇ ਭਰਾਵਾਂ ਦਾ ਹੋਰ ਆਰਟਿਸਟਾਂ ਦਾ ਜਿਹੜੇ-ਜਿਹੜੇ ਵੀ ਸਜਣੇ ਇਸ ਫਿਲਮ ਨਾਲ ਜੁੜੇ ਹੋਏ ਆ ਸਾਡਾ ਆਉਂਦਾ ਜ ਮਕਸਦ ਇੱਕੋ ਹੀ ਹੈ ਕਿ ਅੱਜ ਟ੍ਰੇਲਰ ਲਾਂਚ ਕਰੀਏ 뮤직 ਲਾਂਚ ਕਰੀਏ ਸਾਰਾ ਤੇ ਪ੍ਰੋਪਰ ਇੱਕ 100% ਜਾਨੀ ਇਸ ਫਿਲਮ ਨੂੰ ਆਪਾਂ ਗਰਾਊਂਡ ਤੇ ਲਿਆਏ ਜਾਇਜ ਤੇ ਤੁਹਾਨੂੰ ਸਭ ਨੂੰ ਬੇਨਤੀ ਹੈ মিডিਆ ਵਾਲੇ ਭਰਾਵਾਂ ਨੂੰ ਤੁਸੀਂ ਉਸ ਦਿਨ ਵੀ ਤੁਹਾਡੀ ਜਿਸ ਦਿਨ ਆਪਾਂ ਪਹਿਲਾ ਗੀਤ ਰਿਲੀਜ਼ ਕੀਤਾ ਸੀ ਸੁਖਵਿੰਦਰ ਸਾਹਿਬ ਦਾ ਤੁਸੀਂ ਉਸ ਦਿਨ ਵੀ ਹਾਜ਼ਰੀ ਲਵਾਈ ਸੀ ਸੋ ਇਸੇ ਤਰ੍ਹਾਂ ਮੇਰੇ ਭਰਾ ਬਣ ਕੇ ਸਾਰੇ ਮੇਰੀਆਂ ਭੈਣਾਂ ਇੱਕ ਆਨ ਕੰਡੀਸ਼ਨਲ ਵੇਜ ਤੁਸੀਂ ਜਾ ਕੇ ਸਾਰਾ ਇਸ ਫਿਲਮ ਨੂੰ ਪ੍ਰਮੋਟ ਕਰਨਾ ਆਪਾਂ ਸਾਰੇ ਕੋਸ਼ਿਸ਼ ਕਰੀਏ ਮੰਮੀ ਹੋਰਾਂ ਕੋਲੇ ਬੈਠਦੇ ਆ ਤਾਂ ਕੋਈ ਸਾਡੇ ਕੋਲ ਜ਼ਿਆਦਾ ਕੁਝ ਬੋਲਣ ਨੂੰ ਹੁੰਦਾ ਨਹੀਂ ਕਿ ਅਖੀਰ ਤੇ ਗੱਲਾਂ ਉੱਥੇ ਨਿਬੜਦੀਆਂ ਕਿ ਕਿ ਜਿੰਨੇ ਸਵਾਸ ਮਹਾਰਾਜ ਨੇ ਆਪਣੇ ਰਾਜਵੀਰ ਨੂੰ ਬਖਸ਼ੇ ਸੀ ਉਹ ਆਪਣੇ ਲੈ ਕੇ ਚਲਾ ਗਿਆ ਪਰ ਪਿੱਛੇ ਸਾਡੇ ਕੋਲੇ ਬਹੁਤ ਕੁਝ ਆਉਦਾ ਜੋ ਸਾਡਾ ਆਸਰਾ ਬਣਿਆ ਹੋਇਆ ਹੈ ਤੇ ਇਹ ਫਿਲਮ ਇੱਕ ਬਹੁਤ ਵੱਡਾ ਆਸਰਾ ਹੈ ਜੇ ਅਸੀਂ ਸਾਰੇ ਰਲ ਮਿਲ ਕੇ ਇਸ ਫਿਲਮ ਨੂੰ ਕਾਮਯਾਬ ਬਣਾਉਣੇ ਆ ਤਾਂ ਮੈਨੂੰ ਲੱਗਦਾ ਕਿ ਇੱਕ ਸਾਡੇ ਵੱਲੋਂ ਰਾਜਵੀਰ ਲਈ ਟ੍ਰਿਬਿਊਟ ਹੈ ਹੀ ਹੈ ਨਾਲ ਨਾਲ ਆਪਣੀ ਮਾਂ ਲਈ ਇੱਕ ਇੱਕ ਹਾਲਾ ਸ਼ੇਰੀ ਹੋਇਆ ਇੱਕ ਹੌਸਲਾ ਹੈ ਕਿ ਹਰ ਸਾਲ ਨਾਲ ਹੁਣ ਮਾਂ ਹੁਣ ਇਹੀ ਚਿੰਤਾ ਕਰਦੀ ਆ ਵੀ ਮੇਰਾ ਪੁੱਤ ਇੰਨਾ ਵੱਡਾ ਹੈ ਮੇਰਾ ਪੁੱਤ ਇੰਨਾ ਵੱਡਾ ਹੈ ਔਰ ਇਸ ਫਿਲਮ ਨੂੰ ਜਦੋਂ ਵਰਲਡਵਾਈਡ ਅਸੀਂ ਹੋਰ ਕੰਟਰੀਆਂ ਚ ਜਿੱਥੇ ਆਪਣੇ ਪੰਜਾਬੀ ਭੈਣ ਭਰਾ ਬੈਠੇ ਆ ਪੰਜਾਬੀ ਨੂੰ ਪਿਆਰ ਕਰਨ ਵਾਲੇ ਫਿਲਮਾਂ ਨੂੰ ਪਿਆਰ ਕਰਨ ਵਾਲੇ ਜਦੋਂ ਇਸ ਫਿਲਮ ਨੂੰ ਦੇਖਣਗੇ ਤਾਂ ਉਹ ਬਸ ਇੰਨਾ ਬੱਚਿਆਂ ਲਈ ਸਾਡੀ ਇਸ ਧੀ ਲਈ ਦਲਾਵਰ ਲਈ ਅਸੀਸਾਂ ਭੇਜਣਗੇ ਆਉਣ ਵਾਲੇ ਸਮੇਂ ਲਈ ਅਰਦਾਸਾਂ ਕਰਨਗੇ ਸੋ ਇਸ ਫਿਲਮ ਨੇ ਇਕੱਲਾ ਇੱਕ ਬਿਜ਼ਨਸ ਪੁਆਇੰਟ ਆਫ View ਤੋਂ ਨਹੀਂ ਦੇਖ ਸਕਦੇ ਇਮੋਸ਼ਨ ਜੁੜੇ ਹੋਏ ਆ ਸਾਰਾ ਪਰਿਵਾਰ ਅਸੀਂ ਸਾਰੇ ਦੋਸਤ ਮਿੱਤਰ ਕੁਲਵਿੰਦਰ ਖੜਾ ਐ ਐਮੀ ਅੱਜ ਕਿਤੇ ਆਊਟ ਆਫ ਕੰਟਰੀ ਐ ਰੇਸ਼ਮ ਆ ਗਿਆ ਐ ਸਜਨ ਆ ਗਿਆ ਸੋ ਸਾਰੇ ਭਰਾ ਆਇਆ ਤਾਂ ਬਸ ਇਹ ਮੇਰੇ ਖਿਆਲ ਚ ਇੱਕ ਹੌਂਸਲਾ ਐ ਇੱਕ ਅਪਰੀਸ਼ੀਏਸ਼ਨ ਐ ਤੇ ਇੱਕ ਇੱਕ ਸੱਚੀ ਸੁੱਚੀ ਸਦਾ ਅਜਲੀ ਐ ਸਾਡੇ ਭਰਾ ਲਈ ਪਿਛਲੇ ਕਈ ਦਿਨਾਂ ਤੋਂ ਆਪਣੀ ਇਸ ਫਿਲਮ ਬਾਰੇ ਚਰਚਾ ਹੋ ਰਹੀ ਐ ਸੋਸ਼ਲ ਮੀਡੀਆ ਤੇ ਵੀ ਹੋ ਰਹੀ ਐ ਪਰਿਵਾਰਾਂ ਚ ਵੀ ਕਿਉਂਕਿ ਅੱਜ ਸਾਡੀ ਬੇਵਸੀ ਐ ਇਸ ਗੱਲ ਨੂੰ ਲੈ ਕੇ ਕਿ ਉਹ ਸਰੀਰਕ ਰੂਪ ਚ ਸਾਡੇ ਨਾਲ ਨਹੀਂ ਖੜਾ ਅਜ ਕਲਾ ਉਹਦੀ ਅੱਜ ਵੀ ਆਸਮਾਨ ਤੇ ਹੈ ਤੇ ਮੇਲਾ ਉਦਾਂ ਹੀ ਉਹਦਾ ਭਰਿਆ ਹੋਇਆ ਹੈ ਹੈ ਔਰ ਲੱਗਦਾ ਹੀ ਨਹੀਂ ਕਿਉਂ ਨੇ ਚੁੱਪ ਵੀ ਕਰਨਾ ਉਹਨੇ ਇਦਾਂ ਹੀ ਗਾਉਂਦਾ ਰਹਿਣਾ ਹੈ ਇਦਾਂ ਹੀ ਬੋਲਦਾ ਰਹਿਣਾ ਹੈ ਇਦਾਂ ਹੀ ਉਹਦੀ ਫਿਲਮ ਨੇ ਆਉਣਾ ਹੈ ਔਰ ਆਪਾਂ ਸਾਰਿਆਂ ਨੇ ਬਹੁਤ ਪਿਆਰ ਦੇਣਾ ਹੈ ਇਹ ਵੀ ਸਾਨੂੰ ਯਕੀਨ ਹੈ ਸੋ ਬਹੁਤਾ ਕੁਝ ਕਹਿਣ ਨੂੰ ਨਹੀਂ ਹੈ ਅੱਜ ਬਸ ਮੇਨ ਗੱਲ ਇਹ ਹੈ ਇੱਥੇ ਆਉਂਦਾ ਮੰਮੀ ਹੋਰਾਂ ਨੂੰ ਅਮਾਨਤ ਹੋਰਾਂ ਨੂੰ ਸਾਰੇ ਮੇਰੇ ਭਰਾਵਾਂ ਦਾ ਹੋਰ ਆਰਟਿਸਟਾਂ ਦਾ ਜਿਹੜੇ-ਜਿਹੜੇ ਵੀ ਸਜਣੇ ਇਸ ਫਿਲਮ ਨਾਲ ਜੁੜੇ ਹੋਏ ਆ ਸਾਡਾ ਅੰਦਾਜ਼ ਮਕਸਦ ਇੱਕੋ ਹੀ ਹੈ ਕਿ ਅੱਜ ਟ੍ਰੇਲਰ ਲਾਂਚ ਕਰੀਏ ਮਿਊਜ਼ਿਕ ਲਾਂਚ ਕਰੀਏ ਸਾਰਾ ਤੇ ਪ੍ਰੋਪਰ ਇੱਕ 100% ਜਣੀ ਇਸ ਫਿਲਮ ਨੂੰ ਆਪਾਂ ਗਰਾਊਂਡ ਤੇ ਲੈ ਆਏ ਅੱਜ ਤੇ ਤੁਹਾਨੂੰ ਸਭ ਨੂੰ ਬੇਨਤੀ ਹੈ মিডিਆ ਵਾਲੇ ਭਰਾਵਾਂ ਨੂੰ ਤੁਸੀਂ ਉਸ ਦਿਨ ਵੀ ਤੁਹਾਡੀ ਜਿਸ ਦਿਨ ਆਪਾਂ ਪਹਿਲਾ ਗੀਤ ਰਿਲੀਜ਼ ਕੀਤਾ ਸੀ ਸੁਖਵਿੰਦਰ ਸਾਹਿਬ ਦਾ ਤੁਸੀਂ ਉਸ ਦਿਨ ਵੀ ਹਾਜ਼ਰੀ ਲਵਾਈ ਸੀ ਸੋ ਇਸੇ ਤਰ੍ਹਾਂ ਮੇਰੇ ਭਰਾਵਣ ਕੇ ਸਾਰੇ ਮਰੀਆਂ ਭੈਣਾ ਇੱਕ ਆਨ ਕੰਡੀਸ਼ਨਲ ਵੇਜ ਤੁਸੀਂ ਜਾ ਕੇ ਸਾਰਾ ਇਸ ਫਿਲਮ ਨੂੰ ਪ੍ਰਮੋਟ ਕਰਨਾ ਆਪਾਂ ਸਾਰੇ ਕੋਸ਼ਿਸ਼ ਕਰੀਏ ਮੰਮੀ ਹੋਰਾਂ ਕੋਲੇ ਬੈਠਦੇ ਆ ਤਾਂ ਕੋਈ ਸਾਡੇ ਕੋਲ ਜ਼ਿਆਦਾ ਕੁਝ ਬੋਲਣ ਨੂੰ ਹੁੰਦਾ ਨਹੀਂ ਕਿਉਂਕਿ ਅਖੀਰ ਤੇ ਗੱਲਾਂ ਉੱਥੇ ਨਿਬੜਦੀਆਂ ਕਿ ਕਿ ਜਿੰਨੇ ਸਵਾਸ ਮਹਾਰਾਜ ਨੇ ਆਪਣੇ ਰਾਜਵੀਰ ਨੂੰ ਬਖਸ਼ੇ ਸੀ ਉਹ ਆਪਣੇ ਲੈ ਕੇ ਚਲਾ ਗਿਆ ਪਰ ਪਿੱਛੇ ਸਾਡੇ ਕੋਲੇ ਬਹੁਤ ਕੁਝ ਆਉਦਾ ਜੋ ਸਾਡਾ ਆਸਰਾ ਬਣਿਆ ਹੋਇਆ ਹੈ ਤੇ ਇਹ ਫਿਲਮ ਇੱਕ ਬਹੁਤ ਵੱਡਾ ਆਸਰਾ ਹੈ ਜੇ ਅਸੀਂ ਸਾਰੇ ਰਲ ਮਿਲ ਕੇ ਇਸ ਫਿਲਮ ਨੂੰ ਕਾਮਯਾਬ ਬਣਾਉਣੇ ਆ ਤਾਂ ਮੈਨੂੰ ਲੱਗਦਾ ਕਿ ਇੱਕ ਸਾਡੇ ਵੱਲੋਂ ਰਾਜਵੀਰ ਲਈ ਤਾਂ ਟ੍ਰਿਬਿਊਟ ਹੈ ਹੀ ਹੈ ਨਾਲ ਨਾਲ ਆਪਣੀ ਮਾਂ ਲਈ ਇੱਕ ਇੱਕ ਕਹਾਲਾਸ਼ੇਰੀ ਹੋਇਆ ਇੱਕ ਹੌਸਲਾ ਹੈ ਕਿ ਹਰ ਸਾਹ ਨਾਲ ਹੁਣ ਮਾਂ ਹੁਣ ਇਹੀ ਚਿਤ ਤੇ ਕਰਦੇ ਆ ਵੀ ਮੇਰਾ ਪੁੱਤ ਇੰਨਾ ਵੱਡਾ ਹੈ ਮੇਰਾ ਪੁੱਤ ਇੰਨਾ ਵੱਡਾ ਹੈ ਔਰ ਇਸ ਫਿਲਮ ਨੂੰ ਜਦੋਂ ਵਰਲਡਵਾਈਡ ਅਸੀਂ ਹੋਰ ਕੰਟਰੀਆਂ 'ਚ ਜਿੱਥੇ ਆਪਣੇ ਪੰਜਾਬੀ ਭੈਣ ਭਰਾ ਬੈਠੇ ਆ ਪੰਜਾਬੀ ਨੂੰ ਪਿਆਰ ਕਰਨ ਵਾਲੇ ਫਿਲਮਾਂ ਨੂੰ ਪਿਆਰ ਕਰਨ ਵਾਲੇ ਜਦੋਂ ਇਸ ਫਿਲਮ ਨੂੰ ਦੇਖਣਗੇ ਤਾਂ ਉਹ ਬਸ ਇਹਨਾਂ ਬੱਚਿਆਂ ਲਈ ਸਾਡੀ ਇਸ ਧੀ ਲਈ ਦਲਾਵਰ ਲਈ ਅਸੀਸਾਂ ਭੇਜਣਗੇ ਆਉਣ ਵਾਲੇ ਸਮੇਂ ਲਈ ਅਰਦਾਸਾਂ ਕਰਨਗੇ ਸੋ ਇਸ ਫਿਲਮ ਨੇ ਕੱਲਾ ਇੱਕ ਬਿਜ਼ਨਸ ਪੁਆਇੰਟ ਆਫ 뷰 ਤੁਹਾਨੂੰ ਦੇਖ ਸਕਦੇ ਇਮੋਸ਼ਨ ਜੁੜੇ ਹੋਏ ਆ ਸਾਰਾ ਪਰਿਵਾਰ ਅਸੀਂ ਸਾਰੇ ਦੋਸਤ ਮਿੱਤਰ ਕੁਲਵਿੰਦਰ ਖੜਾ ਐ ਐਮੀ ਅੱਜ ਕਿਤੇ ਆਊਟ ਆਫ ਕੰਟਰੀ ਐ ਰੇਸ਼ਮ ਆ ਗਿਆ ਐ ਸਜਨ ਆ ਗਿਆ ਸੋ ਸਾਰੇ